ਤੇ ਅਟਾਰਨੀ terkiana ਜੀ, ਕੀ ਰਿਪੋਰਟਸ ਆ ਰਹੀਆਂ ਓਵਰਆਲ ਬਾਰਡਰ ਕ੍ਰਾਸਿੰਗਸ ਨੂੰ ਜਿਹੜਾ ਉਹ ਲੈ ਕੇ? ਹੁਣ ਪਿਛਲੇ ਵੀਕ ਦੇ ਵਿੱਚ ਦੋ ਨਿਊਜ਼ ਆਈਆਂ ਸੀ, ਅਮਰੀਕਾ ਨੇ ਪੈਨਾਮਾ ਨੂੰ ਡਾਲਰ ਦਿੱਤੇ ਵੀ ਉੱਥੋਂ ਹੀ ਲੋਕਾਂ ਨੂੰ ਡਿਪੋਰਟ ਕਰੋ। ਇਸੇ ਤਰੀਕੇ ਦੇ ਨਾਲ ਬ੍ਰਾਜ਼ੀਲ, ਐਕਵਾਡੋਰ ਨੂੰ ਵੀ ਇਸ ਤਰੀਕੇ ਦੇ ਨਾਲ ਉੱਥੋਂ ਫਲਾਈਟਾਂ ਚੱਲੀਆਂ, ਕੁਝ ਵੈਨੇਜ਼ੁਏਲਾ ਨੂੰ ਗਈਆਂ ਜਾਂ ਹੋਰ ਮੁਲਕਾਂ ਨੂੰ ਗਈਆਂ, ਵਿੱਚੋਂ ਇੰਡੀਆ ਵੱਲ ਨੂੰ ਵੀ ਜਿਹੜੀਆਂ ਗਈਆਂ। ਸੀਐਲਪੀ ਵੀ ਲਾਗੂ ਆ, ਕੈਨੇਡਾ ਦੇ ਬਾਰਡਰ ਵਾਲੇ ਪਾਸੇ ਵੀ ਸੀਐਲਪੀ ਆ, ਮੈਕਸੀਕੋ ਤੇ ਵੀ ਆ, ਤੇ ਉੱਤੋਂ ਇਹ ਤੀਜੇ ਮੁਲਕਾਂ ਦੇ ਨੂੰ ਮਨੀ ਦੇ ਕੇ ਤੇ ਉੱਥੋਂ ਹੀ ਡਿਪੋਰਟ ਕਰਵਾ ਰਹੇ ਆ ਲੋਕਾਂ ਨੂੰ। ਓਵਰਆਲ ਕੀ ਸਥਿਤੀ ਚੱਲ ਰਹੀ ਹੈ ਬਾਰਡਰ ਨੂੰ ਜਿਹੜਾ ਉਹ ਲੈ ਕੇ?
ਓਵਰਆਲ ਜਿਹੜੇ ਲੋਕੀ ਹੁਣ ਆ ਰਹੇ ਆ, ਉਹਨਾਂ ਦੇ ਬਿਆਨ ਜਿਹੜੇ ਸੁਣੇ ਜਾ ਰਹੇ ਆ।
ਠੀਕ ਹੈ।
ਸੀਐਲਪੀ ਦਾ ਮੁੱਦਾ ਜਿਹੜਾ ਲੱਗ ਰਿਹਾ, ਜੇ ਸੀਐਲਪੀ ਦੀ ਕੋਈ ਐਕਸੈਪਸ਼ਨ ਨਹੀਂ ਬੰਦਾ ਕੁਆਲੀਫਾਈ ਕਰਦਾ, ਐਪ ਜਾਂ ਕੋਈ ਉਹਨਾਂ ਨੂੰ ਇਮੀਨੈਂਟ ਥ੍ਰੈਟ ਸੀਗਾ ਮੈਕਸੀਕੋ 'ਚ ਜਾਂ ਹੋਰ ਕੰਟਰੀਆਂ 'ਚ, ਸੀਐਲਪੀ ਲਗਾ ਲਗਾ ਕੇ ਕੈਂਪ 'ਚ ਹੀ ਜਿਹੜਾ ਸੀਐਲਪੀ ਲਗਾ ਰਹੇ ਆ ਉੱਥੇ ਹੀ। ਤੇ ਕਾਫੀ ਜਿਹੜੇ ਲੋਕਾਂ ਦੇ ਜਿਹੜੇ ਹੁਣ ਹੈਗੇ ਆ ਨਹੀਂ ਬੌਂਡ ਵਗੈਰਾ ਜਿਹੜੇ ਪੈ ਰਹੇ, ਜੇਲ੍ਹਾਂ 'ਚ ਹੀ ਆ। ਕਈ ਜਿਹੜੇ ਛੁੱਟ ਕੇ ਵੀ ਹੁਣ ਆ ਰਹੇ ਆ, ਉਹਨਾਂ ਦਾ ਇਦਾਂ ਸੀਗਾ ਕਿ ਕਈ ਵਾਰੀ ਇੱਕ ਜੇਲ੍ਹ ਤੋਂ ਦੂਜੀ ਜੇਲ੍ਹ, ਤੇ ਰਸ਼ ਅਜੇ ਵੀ ਜਿਹੜਾ ਬਣਿਆ ਹੋਇਆ ਵਾ, ਤੇ ਤਾਂ ਕਰਕੇ ਕਈ ਵਾਰੀ ਕਈਆਂ ਦਾ ਦਾਅ ਲੱਗ ਜਾਂਦਾ, ਪਰ ਕਈ ਬੰਦੇ ਜਿਹੜੇ ਆ ਡਿਪੋਰਟ ਵੀ ਜਿਹੜੇ ਹੋ ਰਹੇ ਆ, ਪੈਸੇ ਉਹਨਾਂ ਦੇ ਖਰਾਬ ਜਿਹੜੇ ਹੋ ਰਹੇ ਆ।
ਹੂੰ
ਤੇ ਜਿਹੜੇ ਬੌਂਡ ਦੀ ਜਿਹੜੀ ਗੱਲ ਹੁੰਦੀ ਆ, ਸੀਐਲਪੀ ਤੋਂ ਨਹੀਂ ਬੌਂਡ ਵਾਲੇ ਬਚਾ ਸਕਦੇ, ਕਿਉਂਕਿ ਸੀਐਲਪੀ ਜਿਹੜਾ ਹੁਣ ਕਾਫੀ ਹਾਵੀ ਜਿਹੜਾ ਹੋ ਜਾਂਦਾ। ਤੇ ਕਾਫੀ ਸਾਰੇ ਲੋਕੀ ਜੇ ਆਬਵੀਅਸਲੀ ਜਿਹੜਾ ਵੀ ਬੰਦਾ ਬਾਰਡਰ ਤੇ ਆ, ਉਹ ਹਰ ਹਰ ਟਾਈਮ ਬੰਦੇ ਦੀ ਆਪਣੀ ਪ੍ਰੈਪਰੇਸ਼ਨ ਜਿਹੜੀ ਕੇਸ ਦੀ ਚਾਹੀਦੀ ਹੈ ਕਿ ਕੀ ਉਹਦੇ ਕੇਸ ਸੀਗਾ, ਕੀ ਉਹਨੂੰ ਪ੍ਰੋਬਲਮ ਜਿਹੜੀਆਂ ਪਈਆਂ। ਸੋ ਸ਼ਿਕੰਜਾ ਜਿਹੜਾ ਕਹਿ ਲਓ ਕਿ ਕੱਸ ਰਹੇ ਆ। ਤੇ ਬਟ ਆਬਵੀਅਸਲੀ ਜਿਹੜਾ ਓਵਰਆਲ ਬਾਈਡਨ ਦਾ ਤੁਸੀਂ ਜੇ ਕਾਰਜਕਾਲ ਦੇਖੋ ਤਾਂ ਸ਼ਿਕੰਜਾ ਉਹਨਾਂ ਨੇ ਨਹੀਂ ਕੱਸਿਆ, ਬਹੁਤ ਜ਼ਿਆਦਾ ਲੋਕੀ ਜਿਹੜੇ ਸੀਗੇ ਸਿੱਧੇ ਹੀ ਆ ਗਏ।
ਢਿੱਲ ਰੱਖੀ, ਬਿਲਕੁਲ। ਹੂੰ
ਏਦਾਂ ਕਦੀ ਨਹੀਂ ਅੱਜ ਤੱਕ ਹੋਇਆ, ਨਾ ਹੀ ਓਬਾਮੇ ਥੱਲੇ ਨਾ ਹੀ ਟਰੰਪ ਥੱਲੇ। ਤੇ ਹੁਣ ਇਹ ਹੈਗਾ ਕਿ ਲਾਸਟ ਮਿੰਟ ਤੇ ਇਹਨਾਂ ਦਾ ਫਿਰ ਇਲੈਵਨਥ ਆਵਰ ਤੇ ਇਹਨਾਂ ਦਾ ਇਹੀ ਸੀਗਾ ਕਿ ਸ਼ਿਕੰਜਾ ਜਿਹੜਾ ਕੱਸੋ। ਤੇ ਜਿੱਦਾਂ ਤੁਸੀਂ ਕਿਹਾ ਕਿ ਬਾਕੀ ਜਿਹੜੇ ਆਪਣੇ ਪਾਰਟਨਰ ਕੰਟਰੀਜ਼ ਉਹਨਾਂ ਨੂੰ ਵੀ ਇਹਨਾਂ ਨੇ ਇੰਪਾਵਰ ਕੀਤਾ, ਫੰਡਿੰਗ ਦਿੱਤੀ ਆ ਕਿ ਇਹਨਾਂ ਨੂੰ ਵਾਪਸ ਜਿਹੜਾ ਭੇਜੋ, ਕਿਉਂਕਿ ਇੱਥੇ ਜਿਹੜੀਆਂ ਜੇਲ੍ਹਾਂ ਸਿਸਟਮ ਸਾਰੇ ਜਿਹੜੇ ਉਹ ਓਵਰਬਰਡਨ ਆ।
ਹੂੰ
ਤੇ ਇਹ ਜਿਹੜੀ ਚੀਜ਼ ਆ, ਤੇ ਆਪਾਂ ਨੂੰ ਤਾਂ ਦੱਸਦੇ ਹੋਏ ਵੀ ਹੁਣ ਜਿਹੜਾ ਸਾਲ ਹੋ ਗਿਆ ਕਿ ਕੈਨੇਡਾ ਵਾਲੇ ਜਾਂ ਉਹ ਜਿਹੜੇ ਮੈਕਸੀਕੋ ਤੋਂ ਵੀ ਹੁਣ ਜਿਹੜੇ ਆ ਰਹੇ ਆ, ਕੈਨੇਡਾ ਵਾਲਿਆਂ ਨੂੰ S T C A safe third country agreement ਜਿਹੜਾ, ਤੇ ਮੈਕਸੀਕੋ ਵਾਲਿਆਂ ਨੂੰ ਜਿਹੜਾ ਬਾਰਡਰ ਜਾਂ ਟੋਟਲ ਅਸਾਈਲਮ ਬੈਨ ਜਿਹੜਾ ਜੂਨ ਚਾਰ ਤੋਂ ਬਾਅਦ, ਜਦ ਤੱਕ ਉਹ ਕਹਿੰਦੇ ਆ ਕਿ ਉਹਨਾਂ ਦੀ ਕ੍ਰੋਸਿੰਗ ਜਿਹੜੀ ਲਿਮਿਟ ਉਹ ਘਟਦੀ ਨਹੀਂ ਹੈ ਨਾ, ਤੇ ਇਹ ਸਾਰੀ
ਘੱਟ ਨਹੀਂ ਜਾਂਦੀ। ਪੰਦਰਾਂ ਸੌ ਜਾਂ ਪੱਚੀ ਸੌ ਕੁਛ ਏਦਾਂ ਨੰਬਰ ਸੀ ਉਹਨਾਂ ਨੇ ਰੱਖਿਆ।
ਇਹ ਸਾਰੀਆਂ ਚੀਜ਼ਾਂ ਜਿਹੜੀਆਂ ਏਦਾਂ ਹੀ ਹੁਣ ਜਿਹੜੀਆਂ ਚੱਲਣੀਆਂ ਏਦਾਂ ਹੀ ਅਜੇ ਹੋਰ ਕੁਛ ਚਿਰ, ਤੇ ਜੇ ਨਵੀਂ ਸਰਕਾਰ ਆਉਂਦੀ ਆ ਤੇ ਹੋ ਸਕਦਾ ਕਿ ਅਗਲੇ ਪੂਰੇ ਚਾਰ ਸਾਲ ਹੀ ਇਹ ਜਿਹੜੀਆਂ ਚੱਲਣ, ਕਿਉਂਕਿ ਹੁਣ ਜਿਹੜਾ ਮੁੱਦਾ ਕਾਫੀ ਸਾਰੇ ਲੋਕੀ ਇਨਕਲੂਡਿੰਗ ਇਮੀਗ੍ਰੇਸ਼ਨ ਲਾਇਰਸ ਹਰੇਕ ਬੰਦਾ ਹੁਣ ਇਸ ਵੇਲੇ ਐਗਰੀ ਕਰ ਰਿਹਾ ਵਾ ਕਿ ਬਾਰਡਰ ਸਿਕਿਉਰ ਕਰਨਾ ਚਾਹੀਦਾ, ਕਿਉਂਕਿ ਇੰਨਾ ਜ਼ਿਆਦਾ ਖੁੱਲ੍ਹਾ ਸੀਗਾ, ਪਤਾ ਨਹੀਂ ਕਿ ਕੌਣ ਕੌਣ ਆ ਗਿਆ ਹਨਾ।
ਹੂੰ
ਚੰਗੇ ਲੋਕ ਵੀ ਆਉਂਦੇ ਆ ਤੇ ਮਾੜੇ ਲੋਕ ਵੀ ਵਿੱਚ ਜਿਹੜੇ ਆ ਜਾਂਦੇ ਆ।
ਹੂੰ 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 ਦਾਲ ਆ ਜਾਂਦੇ ਆ। ਹੂੰ
ਤੇ ਇੱਕ ਪੋਪੂਲੇਸ਼ਨ ਦਾ ਜਿਹੜਾ ਬੈਲੈਂਸ ਜਿਹੜਾ ਓਬਵੀਅਸਲੀ ਚਾਹੀਦਾ ਕਿ ਜੌਬਸ ਦਾ ਜਾਂ ਸਾਰਾ, ਤੇ ਜਿੱਥੇ ਤੁਸੀਂ ਲਾ ਲਓ ਕਿ ਕੋਵਿਡ 'ਚ ਸਟੋਰ ਵਾਲੇ ਨੂੰ ਜੇ ਪੰਜ ਹਜ਼ਾਰ ਮਿਲਦੇ ਸੀ ਤੇ ਹੁਣ ਅੱਜ ਉਹਦੀ ਤਨਖਾਹ ਜਿਹੜੀ ਦੋ ਹਜ਼ਾਰ ਰਹਿ ਗਈ ਹੈ ਹਨਾ। ਤੇ ਯੂਰਪ ਵਾਲੇ ਜਿਹੜੇ ਦੇਖ ਕੇ ਆਉਂਦੇ ਸੀ ਕਿ ਆ ਅਮਰੀਕਾ 'ਚ ਤੇ ਬੰਦਾ ਮਿਨੀਮਮ ਪੰਜ ਹਜ਼ਾਰ ਡਾਲਰ ਕਮਾ ਲੈਂਦਾ ਵਾ, ਤੇ ਹੁਣ ਅੱਜ ਕੱਲ੍ਹ ਜਿਹੜੀ ਨੌਕਰੀਆਂ ਦੀ ਫਾਈਟ ਆ ਤੇ ਜਿਹੜੇ ਬੰਦੇ ਪੱਕੇ ਹੋਏ ਆ, ਜਿਹਨਾਂ ਕੋਲ ਗ੍ਰੀਨ ਕਾਰਡ ਵਗੈਰਾ ਆ ਜਾਂਦਾ ਸਾਰਾ, ਉਹ ਵੀ ਆਪਣੇ ਆਪ ਨੂੰ ਉਸੀ ਸਥਿਤੀ 'ਚ ਫਿਰ ਪਾਉਂਦੇ ਆ ਕਿ ਯਾਰ ਹੁਣ ਤਾਂ ਸਾਡੇ ਕੋਲ ਵਰਕ ਪਰਮਿਟ ਵੀ ਹੈਗਾ ਤੇ ਗ੍ਰੀਨ ਕਾਰਡ ਵੀ ਹੈਗਾ, ਤੇ ਹੁਣ ਕਿਉਂ ਨਹੀਂ ਜੋਬਾਂ ਜਿਹੜੀਆਂ ਜ਼ਿਆਦਾ ਖੁੱਲ੍ਹ ਰਹੀਆਂ। ਤੇ ਕਈ ਲੋਕੀ ਮਿਲਦੇ ਵੀ ਆ ਤੇ ਕਈ ਵਾਰੀ ਉਹ ਕਹਿੰਦੇ ਆ ਕਿ ਨਹੀਂ, ਉਹ ਸਾਡੀ ਜਗ੍ਹਾ ਕੱਚੇ ਬੰਦੇ ਨੂੰ ਜਿਹੜਾ ਪ੍ਰੈਫਰ ਕਰਦੇ ਆ ਹਨਾ, ਤੇ ਬਿਜ਼ਨੈਸਿਸ ਜਿਹੜੇ ਕਈ ਹੈਗੇ ਆ। ਤੇ ਹੁਣ that being said ਇਹ ਹੈ ਕਿ ਓਵਰਆਲ ਜਿਹੜੀ ਇਕੋਨਮੀ, ਮਤਲਬ ਸਿਸਟਮ ਇੱਕ ਕਿੰਨੇ ਲੈਵਲ ਤੇ ਕਿਸੇ ਨੂੰ ਅਬਜ਼ੌਰਬ ਕਰ ਸਕਦਾ। ਪਹਿਲਾਂ ਕੀ ਸੀਗਾ ਕਿ ਇੱਕ ਵੇਵ ਆਉਂਦੀ ਸੀ, ਸਿਸਟਮ ਅਬਜ਼ੌਰਬ ਕਰ ਲੈਂਦਾ ਸੀਗਾ, ਨਵੀਂ ਵੇਵ ਆ ਜਾਂਦੀ ਸੀਗੀ, ਉਹ ਵਾਲੇ ਪਹਿਲਾਂ ਸਟੋਰਾਂ 'ਚ ਕੰਮ ਕਰਦੇ, ਫਿਰ ਅੱਗੇ ਟੈਕਸੀਆਂ ਤੇ ਜਾਂ ਟਰੱਕਾਂ ਤੇ ਇੱਦਾਂ ਚੱਲ ਜਾਂਦੇ ਸੀ। ਹੁਣ ਤੁਸੀਂ ਦੇਖੋ ਕਿ ਟਰੱਕਾਂ ਵਾਲਾ ਜਿਹੜਾ ਬੰਦਾ ਉਹ ਵੀ ਹੁਣ ਮੈਂ ਕਿਹਾ ਪਹਿਲਾਂ ਆਪਣਾ ਜਿੱਦਾਂ ਸੀਗਾ ਇੱਥੇ ਸੈਨ ਹੋਜ਼ੇ ਜਿਹੜੇ ਆਪਾਂ ਏਰੀਏ ਦੇ ਵਿੱਚ, ਇਨਕਲੂਡਿੰਗ ਆਪਣੇ ਕਈ ਫੈਮਿਲੀ ਮੈਂਬਰ ਕਿਸੇ ਨੇ ਸਲਾਹ ਸਲੂਹ ਕਿਸੇ ਨੇ ਲੈਣੀ ਹੁੰਦੀ, ਯਾਰ ਤੁਸੀਂ ਡੋਰ ਡੈਸ਼ ਜਾਂ ਇੱਦਾਂ ਦਾ ਹੋਰ ਕੋਈ ਕੰਮ ਕਿਉਂ ਨਹੀਂ ਕਰਦੇ, ਇਹ ਵੀ ਤਾਂ ਬਹੁਤ ਵਧੀਆ ਕੰਮ ਆ।
ਹੂੰ
ਉਹ ਗ੍ਰੀਨ ਕੰਮ ਜਿਹੜਾ ਟਰੱਕਿੰਗ ਵਾਲਾ ਹੀ ਸੀਗਾ। ਤੇ ਹੁਣ ਤੁਸੀਂ ਵੇਖੋ ਕਿ ਇੱਕਦਮ ਹੀ ਕੀ ਹੋਇਆ ਕਿ ਸਾਰੇ ਡੋਰ ਡੈਸ਼ ਵਗੈਰਾ ਕਾਫੀ ਜ਼ਿਆਦਾ ਜਿਹੜੀ ਆਪਣੀ ਕਮਿਊਨਿਟੀ ਵਾਲੇ ਬੰਦੇ ਜਿਹੜੇ ਹੁਣ ਈਵਨ ਇਨਕਲੂਡਿੰਗ ਸੈਨ ਹੋਜ਼ੇ ਦੇ ਵਿੱਚ ਜਿਹੜੇ ਤੁਹਾਨੂੰ ਵੇਖ ਜਾਓਗੇ, ਤੇ ਪਹਿਲਾਂ ਇਹ ਸੀਗਾ ਨਹੀਂ। ਤੇ ਆਫਿਸਿਸ ਦੇ ਲਾਗੇ ਆਪਣੇ ਮਤਲਬ ਹੁਣ ਵਧੀਆ ਮਤਲਬ ਕਿ ਡਾਈਵਰਸੀਫਾਈ ਲੋਕੀ ਜਿਹੜਾ ਕਰ ਰਹੇ ਆ, ਅਲੱਗ-ਅਲੱਗ ਟ੍ਰੇਡਸ ਦੇ ਵਿੱਚ ਜਾ ਰਹੇ ਆ। ਪਰ ਕਿਤੇ ਨਾ ਕਿਤੇ ਉਹਦਾ ਇੱਕ ਰੀਜ਼ਨ ਇਹ ਵੀ ਸੀਗਾ ਕਿ ਇੱਕ ਜਿਹੜਾ ਗੋਲਡਨ ਟਾਈਮ ਜਿਹਾ ਟਾਈਪ ਟਾਈਮ ਸੀਗਾ ਕਿ ਪੱਚੀ ਤੀਹ ਹਜ਼ਾਰ ਬੰਦਾ ਟਰੱਕ ਚਲਾ ਕੇ ਜਿਹੜਾ ਬਣਾ ਲੈਂਦਾ ਸੀਗਾ, ਉਹ ਵਾਲਾ ਜਿਹੜਾ ਟਾਈਮ ਸੀਗਾ ਉਹ ਓਬਵੀਅਸਲੀ ਨਹੀਂ ਹੁਣ ਇਸ ਵੇਲੇ ਹੈਗਾ ਐਟਲੀਸਟ ਜਾਂ ਨੀਅਰ ਫਿਊਚਰ ਦੇ ਵਿੱਚ। ਤੇ ਜਨਤਾ ਜਿਹੜੀ ਸੀਗੀ ਉਹਨਾਂ ਟਾਈਮਾਂ ਦੇ ਵਿੱਚ ਆਈ ਸੀਗੀ ਜਾਂ ਜਿਹੜੇ ਉਹਨਾਂ ਨੂੰ ਵੇਖ ਕੇ ਆਏ ਸੀਗੇ, ਕਾਫੀ ਹੋਪਫੁਲ ਵੀ ਜਿਹੜੇ ਲੋਕੀ ਸੀਗੇ। ਤੇ ਕਈ ਵਾਰੀ ਹੁਣ ਸਾਨੂੰ ਕਾਲ ਕੂਲ ਆਉਂਦੀ ਆ ਕਿ ਸੱਜਣ ਮਿੱਤਰ ਕਈ ਵਾਰੀ ਕਾਲ ਉਹਨਾਂ ਦੇ ਕਰਦੇ ਆ ਕਿ ਬੰਦਾ ਬਹੁਤ ਜ਼ਿਆਦਾ ਡਿਪਰੈਸ ਆ ਤੇ ਘਰ ਦੇ ਵਿੱਚ ਉਹਦਾ ਜੀਅ ਨਹੀਂ ਲੱਗਦਾ, ਤੇ ਸੁਸਾਈਡਲ ਵੀ ਕਈ ਜਿਹੜੇ ਲੋਕੀ ਸੀਗੇ ਥਾਟਸ ਵਾਲੇ, ਤੇ ਕਈਆਂ ਦੀ ਤਾਂ ਇੰਨੀ ਮਾੜੀ ਜਿਹੜੀ ਹਾਲਤ ਸੀਗੀ ਵਾਕਈ ਉਹਨਾਂ ਦਾ ਜਿਹੜਾ ਕਹਿ ਲਓ ਕਿ ਮਨ ਉੱਧਰ ਜਾਂਦਾ, ਜਿੱਦਾਂ ਕਹਿ ਲਓ ਬਾਹਰਲੇ ਦੇਸ਼ ਆ ਗਏ ਕਿ ਜਿਹੜੀ ਚੀਜ਼ ਸੁਣੀ ਹੁੰਦੀ ਹੈ ਕਿ ਅਮਰੀਕਾ ਇੱਦਾਂ ਦਾ, ਅਮਰੀਕਾ ਉੱਦਾਂ ਦਾ, ਉਹ ਚੀਜ਼ਾਂ ਜਿਹੜੀਆਂ ਜਦੋਂ ਨਹੀਂ ਸੱਚ ਜਿਹੜੀਆਂ ਹੋਈਆਂ, ਘਰਾਂ ਦੇ ਵਿੱਚ ਹੀ ਬਹਿਣਾ ਪਿਆ, ਪੰਜ ਸੌ ਪੰਜ ਸੌ ਡਾਲਰ, ਹਜ਼ਾਰ ਹਜ਼ਾਰ ਡਾਲਰ ਨੂੰ ਜਦੋਂ ਜੋਬਾਂ ਨਹੀਂ ਮਿਲੀਆਂ ਬੰਦਿਆਂ ਨੂੰ, ਤੇ ਕਈਆਂ ਨੇ ਜਿਹੜਾ ਹੈਗਾ ਕਿ ਗਲਤ ਜਿਹੜਾ ਕਹਿ ਲਓ ਕਿ ਨਹੀਂ ਚੀਜ਼ ਕਰਨੀ ਚਾਹੀਦੀ, ਸੁਸਾਈਡ ਤੱਕ ਵੀ ਜਿਹੜੇ ਅਹ ਆਪਣੀ ਕਮਿਊਨਿਟੀ ਦੇ ਵਿੱਚ ਆਮ ਜਿਹੜਾ ਤੁਸੀਂ ਦੇਖ ਲਓ ਕਿ ਵੇਖਣ ਨੂੰ ਜਿਹੜਾ ਹੈਗਾ ਕਈ ਕਾਰਡੀਅਕ ਅਰੈਸਟ ਵਗੈਰਾ, ਜਿਹੜੀ ਸਟ੍ਰੈਸ ਸਟਰੁਸ ਜਿਹੜਾ ਹੈਗਾ ਯੰਗ ਜਨਰੇਸ਼ਨ ਦੇ ਵਿੱਚ ਸਟ੍ਰੈਸ ਵੀ ਜਿਹੜਾ ਬੜਾ ਜ਼ਿਆਦਾ ਉਹ ਹੈਗਾ।
ਹੋ ਜਾਂਦੇ ਆ, ਥਾਟਸ ਹੋ ਜਾਂਦੇ ਆ। ਹੂੰ ਆ ਰਿਹਾ, ਇਹ ਮਸਲਾ ਵੀ ਆ ਰਿਹਾ ਬਿਲਕੁਲ। ਹੂੰ
ਤੇ ਹੁਣ ਜਿਹੜਾ ਬੇਰੋਜ਼ਗਾਰੀ ਵਾਲਾ ਜਿਹੜਾ ਸਾਈਕਲ ਹੈ ਨਾ, ਤੇ ਫਿਰ ਉਹਨਾਂ ਨੇ ਕਹਿਣਾ ਯਾਰ ਇਹ ਸ਼ੋਅ ਕਰ ਦਿੰਦੇ ਆ ਤਾਂ ਬੰਦੇ ਭਜਾ ਦਿੰਦੇ ਆ, ਕਹਿੰਦੇ ਆਓ ਨਾ ਇੱਥੇ, ਹਨਾ। ਤਾਂ ਇੱਕ ਨੇ ਮੇਰੇ ਕਮੈਂਟ ਛੱਡਿਆ ਸੀਗਾ, ਕਹਿੰਦਾ ਆਪਣੇ ਯੂਕੇ ਦਾ ਕਿਸੇ ਦਾ ਕੇਸ ਪਾਇਆ ਹੈ, ਕਹਿੰਦਾ ਭਾਜੀ ਯਾਰ ਤੁਸੀਂ ਕਹਿੰਦਾ ਯਾਰ ਕੈਨੇਡਾ ਵਾਲਿਆਂ ਦੇ ਪਿੱਛੇ ਜ਼ਿਆਦਾ ਪੈਂਦੇ ਆ ਤੇ ਆਂਦੇ ਤਾਂ ਕਹਿੰਦਾ ਇੱਥੇ ਯੂਕੇ ਵਾਲੇ ਵੀ ਆ, ਹਨਾ।
ਹੂੰ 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 ਹੂੰ
ਤੇ ਪਰ ਇਹ ਸੀਗਾ ਕਿ ਕੈਨੇਡਾ ਵਾਲਿਆਂ ਦੇ ਪਿੱਛੇ ਨਹੀਂ ਕਿਸੇ ਦੇ ਵੀ ਪੈਂਦੇ। ਐਸ ਟੀ ਸੀ ਜਿਹੜੀ ਤੁਹਾਨੂੰ ਕੰਟਰੀ ਸੀ ਨਾ ਐਗਰੀਮੈਂਟ ਜਿਹੜੀ ਉਹ ਦੱਸਦੇ ਆ, ਕਿਸੇ ਨੇ ਦੱਸਣੀ ਨਹੀਂ, ਨਾ ਹੀ ਏਜੰਟਾਂ ਨੇ ਦੱਸਣੀ, ਨਾ ਹੀ ਜਿਹੜੇ ਵਕੀਲ ਰਿਐਲਿਟੀ ਦੱਸਦੇ ਕਿ ਬਈ ਹੁਣ ਕਿਸੇ ਵਕੀਲ ਨੂੰ ਕੀ ਹੈ, ਜੇ ਲੋਕੀ ਆਊਗੇ ਵਕੀਲ ਦਾ ਤਾਂ ਫਾਇਦਾ ਹੋਊਗਾ, ਰਾਈਟ?
ਉਹ ਤੁਹਾਨੂੰ ਰਿਐਲਿਟੀ ਦੱਸ ਰਹੇ ਆ, ਰਿਐਲਿਟੀ ਦੱਸ ਰਹੇ ਆ।
ਉਹ ਤਾਂ ਕਹੂਗਾ ਚਲੋ ਕੇਸ ਲਾਓ ਭਾਵੇਂ ਜਿੱਤੋ ਭਾਵੇਂ ਹਾਰੋ, ਹਨਾ, ਵਕੀਲ ਜਾਂ ਡਾਕਟਰ ਦੀ ਸਰਵਿਸਿਜ਼ ਤਾਂ ਅਵੇਲ ਕਰਨੀਆਂ ਪੈਣੀਆਂ ਬੰਦੇ ਨੂੰ, ਰਾਈਟ? ਪਰ ਜਿਹੜੀ ਐਗਰੀਮੈਂਟ ਸੀਗੀ ਇਹਨਾਂ ਦੀ ਕੰਟਰੀਆਂ ਦੇ ਵਿੱਚ, ਤੁਹਾਨੂੰ ਇਹ ਦੱਸਦੇ ਸੀਗੇ ਕਿ ਹੁਣ ਜਿਹੜੇ ਕਾਨੂੰਨ ਆ ਉਹ ਇਹ ਆ ਕਿ ਕੈਨੇਡਾ ਦੇ ਵਿੱਚ ਜੇ ਅਸਾਈਲਮ ਤੁਹਾਡਾ ਫਾਈਲ ਹੋ ਕੇ ਨਹੀਂ ਡਿਨਾਈ ਹੋਇਆ ਜਾਂ ਤੁਸੀਂ ਉਹੀ ਇਮੀਡੀਏਟ ਫੈਮਿਲੀ ਮੈਂਬਰ ਵਾਲੀ ਜਿਹੜੀ ਉਹ ਐਕਸੈਪਸ਼ਨਸ ਆ ਉਹਨੂੰ ਨਹੀਂ ਮੀਟ ਕਰਦੇ, ਤੇ ਅਲਟੀਮੇਟਲੀ ਤੁਸੀਂ ਅਮਰੀਕਾ ਦੇ ਵਿੱਚ ਤੁਹਾਨੂੰ ਅਸਾਈਲਮ ਦੀ ਐਲੀਜੀਬਿਲਟੀ ਨਹੀਂ ਤੁਹਾਡੀ ਬਣਨੀ, ਪ੍ਰੋਬਲਮ ਜਿਹੜੀ ਉਹ ਤੁਹਾਡੀ ਆ ਜਾਣੀ ਆ। ਤੇ ਇਹ ਜਿਹੜੀ ਚੀਜ਼ ਸੀਗੀ, ਹੁਣ ਦੇਖੋ ਆਪਾਂ ਕਿਸੇ ਦੇ ਸ਼ੂਜ਼ ਦੇ ਵਿੱਚ ਨਹੀਂ ਹੈਗੇ, ਸਾਨੂੰ ਨਹੀਂ ਪਤਾ ਕਿ ਉੱਥੇ ਕੀ ਡੈਸਪਰੇਟ ਹਾਲਾਤ ਹਾਲਾਤ ਜਿਹੜੇ ਕੈਨੇਡਾ ਦੇ ਵਿੱਚ ਚੱਲ ਰਹੇ ਆ। ਉਹ ਜਿੰਨਾ ਕੁ ਆਪਾਂ ਦੇਖੀਦਾ ਆਨਲਾਈਨ ਸੋਸ਼ਲ ਮੀਡੀਆ ਦਾ, ਸਾਨੂੰ ਵੀ ਪਤਾ ਲੱਗਦਾ ਇਹ ਕਿ ਉੱਥੇ ਵੀ ਮਾਰਾਮਾਰੀ ਜਿਹੜੀ ਕਾਫੀ ਹੈ। ਸਾਡੇ ਖੁਦ ਦੇ ਕਈ ਸੱਜਣ ਮਿੱਤਰ ਜਿਹੜੇ ਬਿਜ਼ਨਸ ਬੁਜ਼ਨਸ ਜਿਹੜੇ ਕਰਦੇ ਆ, ਉਹ ਕਹਿੰਦੇ ਆ ਤੀਹ ਤੀਹ ਚਾਲੀ ਚਾਲੀ ਪਰਸੈਂਟ ਜਿਹੜੇ ਡਾਊਨ ਆ ਹੁਣ ਇਸ ਵੇਲੇ, ਇਨਕਲੂਡਿੰਗ ਰੈਸਟੋਰੈਂਟਸ ਵਗੈਰਾ। ਤੇ ਜੇ ਬਿਜ਼ਨਸ ਓਨਰ ਹੀ ਇਦਾਂ ਕਹਿ ਰਹੇ ਆ ਤੇ ਅੱਗੋਂ ਸਟੂਡੈਂਟ ਜਿਹੜੇ ਇੰਨੇ ਜ਼ਿਆਦਾ, ਤੇ ਅੱਗੇ ਉਹਨਾਂ ਦੇ ਜੇ ਕਹਿ ਲਓ ਪੱਕੇ ਹੋਣ ਦਾ ਰਸਤਾ ਜੇ ਉਹਨਾਂ ਨੇ ਬੰਦ ਕਰਤਾ ਹਨਾ, ਜਾਂ ਅੱਗੇ ਕੈਨੇਡਾ ਹੋਰ ਸਟ੍ਰਿਕਟ ਹੋ ਗਈ ਆ, ਤਾਂ ਉਹਨਾਂ ਲੋਕਾਂ ਵੀ ਇਕਨੋਮਿਕ ਫੈਕਟਰਸ ਦੇ ਕਰਕੇ ਸ਼ਾਇਦ ਉਹ ਅਮਰੀਕਾ ਦੇ ਵਿੱਚ ਆ ਗਏ ਆ। ਪਰ ਹੁਣ ਤੁਸੀਂ ਇਹ ਵੇਖੋ ਕਿ ਜਿਹੜਾ ਰੂਲ ਆਫ ਲਾਅ ਤਾਂ ਰੂਲ ਆਫ ਲਾਅ ਹੀ ਹੈ ਨਾ, ਜਿਹੜਾ end of the end of day end of the day ਕੀ ਹੋਣਾ ਕਿ ਤੁਸੀਂ ਜੇ ਇੱਥੇ ਆ ਗਏ, ਤੁਹਾਡੀ ਦੁਬਾਰਾ ਤੁਸੀਂ ਨਵਾਂ ਫਿਊਚਰ ਬਣਾਓਗੇ, ਤੇ ਬਾਅਦ ਤੁਹਾਨੂੰ ਜਦੋਂ ਪਤਾ ਲੱਗਿਆ ਕਿ ਨਹੀਂ ਤੁਹਾਡੀ ਐਲੀਜੀਬਿਲਟੀ ਐਸ ਟੀ ਸੀ ਏ ਨੇ ਜੇ ਰੋਕ ਲਈ ਹੈ, ਤੇ ਉਹਦੀ ਤੁਹਾਨੂੰ ਪ੍ਰੋਬਲਮ ਹੋ ਗਈ।
ਹਾਂਜੀ। ਹੂੰ ਹੂੰ ਹੂੰ
ਦੂਸਰਾ ਇਹ ਹੈ ਕਿ ਜਿਹੜਾ U S I U S ਦੇ ਵਿੱਚ ਜਿਹੜਾ H one B work visa ਜਿਹੜਾ ਇੱਥੇ ਦਾ ਹੁੰਦਾ, ਮਿਨੀਮਮ ਤੁਹਾਨੂੰ ਚਾਰ ਸਾਲ ਦੀ ਡਿਗਰੀ ਜਿਹੜੀ ਚਾਹੀਦੀ ਹੈ, ਤੇ ਕੈਨੇਡਾ ਦੇ ਕਾਫੀ ਸਾਰੇ ਲੋਕ ਜਿਹੜੇ ਹੈਗੇ ਆ ਉਹ ਡਿਪਲੋਮਾਸ ਦੇ ਬੇਸ ਤੇ ਆਏ ਹੋਏ ਆ। ਜਿੱਦਾਂ ਯੂ ਐਸ ਦੇ ਵਿੱਚ ਜ਼ਿਆਦਾਤਰ ਬੈਚਲਰਸ ਜਾਂ ਹਾਇਰ ਡਿਗਰੀ ਕਰਨ ਆਉਂਦੇ ਸੀਗੇ, ਕੈਨੇਡਾ ਦੇ ਜਿਹੜੇ ਹੈਗੇ ਆ ਡਿਪਲੋਮਾ ਬੇਸਡ ਕਰਾਊਡ ਜਿਹੜਾ ਬੜਾ ਜ਼ਿਆਦਾ ਜਿਹੜਾ ਸੀਗਾ। ਤੇ ਯੂ ਐਸ ਜੇ ਤੁਸੀਂ ਆਉਂਦੇ ਆ ਹਨਾ ਸਟੂਡੈਂਟ ਸਟੇਟਸ ਵਗੈਰਾ ਤੇ ਤੁਹਾਨੂੰ ਪੱਕੇ ਤੌਰ ਤੇ ਆ ਕੇ ਉਹ ਮਿਲਣਾ, ਕੱਚੇ ਤੌਰ ਤੇ ਆ ਕੇ ਇੱਕ ਵਾਰ ਤੁਸੀਂ ਆ ਗਏ ਤੁਸੀਂ ਚੇਂਜ ਨਹੀਂ ਇੱਥੇ ਕਰ ਸਕਦੇ। ਤੇ ਜਿਹੜੇ ਪੱਕੇ ਤੌਰ ਤੇ ਆਉਂਦੇ ਆ, ਉਹਨਾਂ ਨੂੰ ਵੀ ਬੈਚਲਰਸ ਡਿਗਰੀ ਕਰਨੀ ਪਊਗੀ, ਕਿੰਨੇ ਸਾਰੇ ਪੈਸੇ ਉਹਦੇ ਹੈਗੇ ਆ। ਫਿਰ ਉਸ ਤੋਂ ਬਾਅਦ ਤੁਹਾਨੂੰ ਵਰਕ ਪਰਮਿਟ ਮਿਲੂਗਾ ਇੱਕ ਸਾਲ ਦਾ ਓ ਪੀ ਟੀ, ਤੇ ਉਹਦੇ ਵਿੱਚ ਤੁਸੀਂ ਫਿਰ ਆਪਣੇ EMPLOYER ਨੂੰ ਕਨਵਿੰਸ ਕਰਨਾ। ਜੇ ਤੁਹਾਡੀ ਸਾਇੰਸ ਸੁਇੰਸ ਦੀ ਫੀਲਡ ਆ, ਤੁਹਾਨੂੰ ਦੋ ਸਾਲ ਹੋਰ ਵੱਧ ਮਿਲ ਜਾਣੇ ਆ ਨਾ ਸਟੈਮ ਫੀਲਡ 'ਚ ਜੇ ਤੁਸੀਂ ਆਉਂਦੇ ਆ। ਤੇ ਉਹ ਜਿਹੜੇ EMPLOYER ਆ, ਉਹ ਵੀ ਕਾਫੀ ਜ਼ਿਆਦਾ ਇੱਥੇ ਅਮਰੀਕਾ ਦੇ ਵਿੱਚ ਫਾਈਟ ਆ ਐਚ ਵਨ ਬੀ ਦੀ, ਇੰਕਲੂਡਿੰਗ ਖੁਦ ਜਿਹੜਾ ਸਾਡਾ ਸਟਾਫ ਹੁੰਦਾ, ਕਈ ਕਈ ਵਾਰੀ ਸਿਲੈਕਟ ਨਹੀਂ ਹੁੰਦਾ ਐਚ ਵਨ ਬੀ, ਲੋਟਰੀ 'ਚ ਨਹੀਂ ਬੰਦੇ ਦਾ ਨੰਬਰ ਲੱਗਦਾ। ਤੇ that being said, ਜਿਹੜੀ ਜੇ ਤੁਸੀਂ ਉੱਥੇ ਹੀ ਰਹਿ ਕੇ ਆਪਣਾ ਪੱਕੇ ਹੋ ਸਕਦੇ ਆ, ਸਿਟੀਜ਼ਨ ਬਣ ਕੇ ਆ ਸਕਦੇ ਆ, ਤਾਂ ਈ ਟੂ ਜਾਂ ਹੋਰ ਕਾਫੀ ਤੁਹਾਨੂੰ ਆਪਸ਼ਨ ਜਿਹੜੀਆਂ ਮਿਲ ਜਾਣੀਆਂ।
ਮਿਲ ਜਾਣ। ਹੂੰ।
ਤੇ ਪ੍ਰੋਗਰਾਮ ਮੇਰੇ ਖਿਆਲ ਜਦੋਂ ਦਾ ਸ਼ੁਰੂ ਕੀਤਾ, ਹੁਣ ਆਪਾਂ ਇਹੀ ਕਹਿਣਾ ਕਿ ਭਾਈ ਨਾ ਆਓ, ਆਪਣੇ ਯੂਰਪ ਵਾਲੇ ਪੇਪਰ ਜਿਹੜੇ ਨਾ ਖਰਾਬ ਕਰੋ ਆਪਣੇ ਕੈਨੇਡਾ ਵਾਲੇ।
ਹਾਂ, ਜਿੱਥੇ ਵੀ ਜਿੱਥੇ ਵੀ ਬਣਦੇ, ਜਿੱਥੇ ਬਣੇ ਪਏ ਆ ਪੇਪਰ, ਉਹ ਖਰਾਬ ਨਾ ਕਰੋ ਬਿਲਕੁਲ, ਉਹ ਉਹਨੂੰ ਪੱਕਿਆਂ ਕਰ ਲਓ ਇੱਕ ਵਾਰੀ।
ਹਾਂਜੀ, ਤੇ ਹੁਣ ਰਿਐਲਿਟੀ ਪਤਾ ਕੀ ਆ, ਜਿਹੜੀ ਕਈ ਵਾਰੀ ਕਲਾਇੰਟ ਮਿਡ ਹੀਅਰਿੰਗ ਜਿੱਦਾਂ ਇਹਨਾਂ ਦੀ ਜਲਦੀ ਪੈ ਜਾਂਦੀਆਂ, ਤੇ ਉਹਨਾਂ ਦਾ ਕਈਆਂ ਦਾ ਇਦਾਂ ਹੁੰਦਾ ਕਿ ਕੇਸ ਦਾ ਨਹੀਂ, ਮੈਨੂੰ ਜਲਦੀ ਜਲਦੀ ਪਾਸਪੋਰਟ ਲੈ ਕੇ ਦਿਓ, ਵਾਪਸ ਲੈ ਕੇ ਦਿਓ, ਕਿ ਪਾਸਪੋਰਟ ਲੈ ਕੇ ਤੇ ਅ ਵਾਪਸ ਜਾਈਏ। ਕੋਈ ਫਿਲੀਪੀਨ ਤੋਂ ਆ, ਕੋਈ ਕਿਤੋਂ ਆ, ਕੋਈ ਕਿਤੋਂ ਆ, ਕਿਉਂਕਿ ਲਾਈਫ ਉਹਨਾਂ ਦੀ ਵਧੀਆ ਚੱਲਦੀ ਸੀ। ਉਰੇ ਆ ਕੇ ਉਹਨਾਂ ਦੇਖਿਆ ਕਿ ਇੱਕ ਕੰਮ ਬੰਦਾ ਸਾਰਾ ਆਪ ਹਰੇਕ ਬੰਦੇ ਨੂੰ ਕਰਨੇ ਪੈਂਦੇ ਆ। ਤੇ ਉਹ ਕਹਿੰਦੇ ਕਿ ਜਿਹੜੀ ਲਾਈਫ ਕਈ ਵਾਰੀ ਕੋਈ ਫਾਈਨੈਂਸ ਦੀ ਫੀਲਡ 'ਚ ਸੀਗਾ, ਕਿਸੇ ਦੇ ਰੈਸਟੋਰੈਂਟ ਸੀਗੇ ਹਨਾ, ਕਿਸੇ ਦਾ ਕੈਬ ਬਿਜ਼ਨਸ ਸੀਗਾ, ਛੋਟਾ ਜਿਹੜਾ ਬਿਜ਼ਨਸਮੈਨ ਆ ਉਹ ਕਈ ਵਾਰੀ ਆ ਕੇ ਬਹੁਤ ਪਛਤਾਉਂਦਾ ਇੱਥੇ। ਤੇ ਸਿਰਫ ਏਦਾਂ ਨਹੀਂ ਤੁਸੀਂ ਵੇਖਣਾ ਕਿ ਅਮਰੀਕਾ ਦਾ ਵੀਜ਼ਾ ਲੱਗ ਗਿਆ ਤੇ ਬੱਲੇ ਬੱਲੇ ਹੋ ਜਾਣੀ ਆ, ਉਹ ਵਾਲੀਆਂ ਗੱਲਾਂ ਨਹੀਂ ਰਹੀਆਂ ਹੁਣ ਇੱਥੇ ਹਨਾ। ਤੇ ਇਹ ਜਿਹੜੀ ਤੁਹਾਨੂੰ ਰਿਐਲਿਟੀ ਦੱਸ ਰਹੇ ਆ। ਤੇ ਆਪਣੇ ਪੇਪਰ ਪੂਪਰ ਜਿਹੜੇ ਲੈ ਕੇ ਜਿਹੜੇ ਈ ਟੂ ਕੰਟਰੀ ਚੋਂ ਹੈਗੇ ਆ, ਉਹ ਆਪਣੇ ਇਨਵੈਸਟਮੈਂਟ ਰਾਹੀਂ ਜਿਹੜਾ ਉਹ।
ਹੂੰ।